ਖਾੜੀ ਦੇਸ਼ਾਂ ਵਿੱਚ ਫਸੀਆਂ ਨੌ ਪੰਜਾਬੀ ਔਰਤਾਂ ਘਰ ਪਰਤੀਆਂ। ਖਬਰ ਕਪੂਰਥਲਾ ਤੋਂ। ਸੰਤ ਸੀਚੇਵਾਲ ਨੇ ਖਾੜੀ ਦੇਸ਼ਾਂ ਵਿੱਚ ਫਸੀਆਂ ਪੰਜਾਬੀ ਔਰਤਾਂ ਦੀ ਘਰ ਵਾਪਸੀ ਵਿੱਚ ਕੀਤੀ ਮਦਦ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਨੌ ਲੜਕੀਆਂ ਜੋ ਕਿ ਖਾੜੀ ਦੇਸ਼ਾਂ ਵਿੱਚ ਮੁਸੀਬਤ ਵਿੱਚ ਸਨ, ਉਸ ਨੂੰ ਭਾਰਤੀ ਦੂਤਘਰ ਦੀ ਮਦਦ ਨਾਲ ਵਾਪਸ ਲਿਆਂਦਾ ਗਿਆ। ਵਾਪਸ ਆਈਆਂ ਲੜਕੀਆਂ ਕਪੂਰਥਲਾ, ਮੋਗਾ, ਫਿਰੋਜ਼ਪੁਰ ਅਤੇ ਜਲੰਧਰ ਜ਼ਿਲ੍ਹਿਆਂ ਨਾਲ ਸੰਬੰਧਿਤ ਹਨ। ਅੱਜ ਇਹਨਾਂ ਨੌ ਲੜਕੀਆਂ 'ਚੋਂ ਚਾਰ ਲੜਕੀਆਂ ਸਾਡੇ ਤੱਕ ਪਹੁੰਚ ਗਈਆਂ ਹਨ। ਸੰਤ ਸੀਚੇਵਾਲ। ਇਹ ਕੁੜੀਆਂ ਅਗਸਤ ਸਤੰਬਰ ਦੇ ਮਹੀਨਿਆਂ ਦੌਰਾਨ ਇਰਾਕ, ਓਮਾਨ ਅਤੇ ਕਬਰ ਕਤਰ ਤੋਂ ਵਾਪਸ ਆਈਆਂ ਸਨ। ਇਰਾਕ ਤੋਂ ਪਰਤੀ ਜ਼ਿਲ੍ਹਾ ਜਲੰਧਰ ਦੀ ਰਹਿਣ ਵਾਲੀ ਪੀੜਤ ਲੜਕੀ ਨੇ ਦੱਸਿਆ ਕਿ ਉਸ ਦੀ ਮਾਸੀ ਨੇ ਹੀ ਉਸ ਨੂੰ ਉੱਥੇ ਬੁਲਾ ਕੇ ਫਸਾ ਲਿਆ। ਉਧਰ ਬੱਚੀ ਦੀ ਮਾਂ ਮੁਤਾਬਕ ਇਰਾਕ 'ਚ ਉਸ ਦੀ ਬੇਟੀ ਤੇ ਇੰਨਾ ਤਸ਼ੱਦਦ ਕੀਤਾ ਗਿਆ ਕਿ ਵਾਪਸ ਪਰਤਣ ਤੇ ਵੀ ਉਹ ਕਾਫੀ ਡਰੀ ਹੋਈ ਹੈ। ਇਸੇ ਤਰ੍ਹਾਂ ਓਮਾਨ ਦੀਆਂ ਤਿੰਨ ਹੋਰ ਲੜਕੀਆਂ ਨੂੰ ਵੀ ਉੱਥੇ ਜਾ ਕੇ ਧੋਖਾ ਦਿੱਤਾ ਗਿਆ। ਇਹਨਾਂ ਲੜਕੀਆਂ ਦੇ ਵਾਪਸ ਆਉਣ ਨਾਲ ਹੁਣ ਲੜਕੀਆਂ ਦੀ ਗਿਣਤੀ ਸੌ ਨੂੰ ਪਾਰ ਕਰ ਗਈ ਹੈ, ਜਿਨ੍ਹਾਂ ਨੂੰ ਵਿਦੇਸ਼ ਮੰਤਰਾਲੇ ਅਤੇ ਭਾਰਤੀ ਦੂਤਾਵਾਸ ਦੀ ਮਦਦ ਨਾਲ ਵਾਪਸ ਲਿਆਂਦਾ ਗਿਆ ਹੈ। ਬਾਕੀ ਤੁਸੀਂ ਖੁਦ ਸੁਣੋ ਕੀ ਹੈ ਕਹਿਣਾ ਇਹਨਾਂ ਲੜਕੀਆਂ ਅਤੇ ਸੰਤ ਸੀਚੇਵਾਲ ਦਾ।
ਕਦੋਂ ਵਿਦੇਸ਼ ਗਏ ਸੀ, ਕੀ ਸੋਚ ਕੇ ਗਏ ਸੀ, ਕਿਹਨਾਂ ਹਾਲਾਤਾਂ 'ਚ ਗਏ ਸੀ ਤੇ ਕੀ ਕਾਰਨ ਸੀ ਜਾਣ ਦਾ?
ਮੈਂ ਜਨਵਰੀ ਚ ਗਈ ਸੀਗੀ। ਅੱਠ ਮਹੀਨੇ ਹੋ ਗਏ, ਨੌ ਮਹੀਨੇ ਹੋ ਗਏ, ਅੱਠਵੇਂ ਮਹੀਨੇ ਚ ਮੈਂ ਵਾਪਸ ਆਈ ਹਾਂ। ਇਹ ਸੋਚ ਕੇ ਗਈ ਸੀ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ। ਮੈਨੂੰ ਨਹੀਂ ਸੀ ਪਤਾ ਸੀ ਮੈਨੂੰ ਉਹਨਾਂ ਨੇ ਫਸਾ ਦਿੱਤਾ ਜਾਊਗਾ।
ਕਿਹੜੀ ਜਗ੍ਹਾ ਗਏ ਸੀ?
ਮੈਂ ਮਾਸਕਟ ਗਈ ਹੋਈ ਸੀ, ਓਮਾਨ।
ਕੀ ਅਹ, ਕੰਮ ਦਾ ਤੁਹਾਨੂੰ ਕਿਹਾ ਗਿਆ ਸੀ ਉੱਥੇ?
ਮੈਨੂੰ ਉੱਥੇ ਆਫਿਸ ਦੇ ਮਤਲਬ ਕਿ ਫਾਈਲਸ ਦੇ ਵਿੱਚ ਕਿਹਾ ਸੀ ਜਾਂ ਮਤਲਬ ਕਿ ਫੋਨ ਅਟੈਂਡ ਕਰਨੇ ਪੈਣਗੇ ਜਾਂ ਫਾਈਲਸ ਇੱਧਰ ਉੱਧਰ ਕਰਨੀਆਂ ਪੈਣਗੀਆਂ, ਬਟ ਮੈਨੂੰ ਨਹੀਂ ਸੀ ਪਤਾ ਉਹਨਾਂ ਨੇ ਮੈਨੂੰ ਹਾਊਸਮੇਟ ਦੇ ਜੌਬ 'ਚ ਲਗਾ ਦੇਣਾ ਹੈਗਾ ਵਾ। ਤੇ ਉਹਨਾਂ ਨੇ ਵੀ ਮੈਨੂੰ ਐਵੇਂ ਲੋਕ ਹੀ ਲਗਾ ਕੇ ਰੱਖੇ ਸੀ, ਖਾਣਾ ਦਾਣਾ ਕੁਛ ਨਹੀਂ ਦਿੰਦੇ ਸੀ, ਫੋਨ ਵੀ ਉਹਨਾਂ ਨੇ ਜ਼ਬਤ ਕਰ ਲਏ ਸੀਗੇ। ਤੇ ਬਾਅਦ ਵਿੱਚ ਬਸ ਏਦਾਂ ਹੀ ਉੱਥੇ ਮਿਸਬਿਹੇਵ ਜਿੱਦਾਂ ਕਰਦੇ ਨੇ ਉੱਦਾਂ ਹੁੰਦਾ ਸੀਗਾ। ਸਾਰੀਆਂ ਹਰ ਇੱਕ ਲੜਕੀਆਂ ਨੇ ਕਿਹਾ ਸੀ ਤੂੰ ਵਾਪਸ ਜਾਣਾ। ਦੌੜੀਆਂ ਵੀ ਕਾਫੀ ਲੜਕੀਆਂ ਉੱਥੋਂ ਗਿਰ ਕੇ, ਇੱਕ ਲੜਕੀ ਦੇ ਸੱਟਾਂ ਵੀ ਲੱਗੀਆਂ ਕਾਫੀ। ਪੰਦਰਾਂ ਵੀਹ ਲੜਕੀਆਂ ਉੱਥੋਂ ਦੌੜੀਆਂ ਉਸੇ ਆਫਿਸ ਵਿੱਚੋਂ।
ਕੁੱਟਮਾਰ ਵੀ ਕੀਤੀ ਜਾਂਦੀ ਰਹੀ?
ਹਾਂਜੀ, ਕੁੱਟਮਾਰ ਉੱਥੇ ਕਰਦੇ ਰਹੇ ਨੇ।
ਕਿੰਨੀਆਂ ਕੁ ਲੜਕੀਆਂ ਉੱਥੇ ਹੋਣਗੀਆਂ?
ਕਾਫੀ ਲੜਕੀਆਂ ਹੈਗੀਆਂ ਜੇ, ਪਰ ਜਿਸ ਤੇ ਜਿਸ ਰੂਮ 'ਚ ਅਸੀਂ ਬੰਦ ਸੀ ਉੱਥੇ ਸਾ- ਸਾਰੀਆਂ ਨੇ ਏਕਾ ਕਰ ਲਿਆ ਸੀ ਕਿ ਅਸੀਂ ਦੌੜਨਾ ਵਾ, ਤੇ ਅਸੀਂ ਉੱਥੋਂ ਦੌੜੀਆਂ ਵੀ ਸੀਗੀਆਂ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਅਸੀਂ ਤਾਂ ਮਤਲਬ ਐਮਬੈਸੀ ਕੰਪਲੀਟ ਕਰਾ ਕੇ ਉਸ ਤੋਂ ਬਾਅਦ ਅਸੀਂ ਗੁਰਦੁਆਰੇ ਉੱਥੇ ਸਾਨੂੰ ਉਹਨਾਂ ਨੇ ਛਤਰ ਛਾਇਆ 'ਚ ਰੱਖਿਆ।
ਬਾਬਾ ਜੀ ਨਾਲ ਕਿੱਦਾਂ ਸੰਪਰਕ ਹੋਇਆ ਤੁਹਾਡਾ?
ਇਹ ਮੇਰੇ ਹਸਬੰਡ ਜੀ ਨੇ, ਇਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਨੇ।
ਜਦੋਂ ਗਏ ਸੀ, ਕਿਹਦੇ ਰਾਹੀਂ ਗਏ ਸੀ ਬਾਹਰ? ਕੀ ਗੱਲਬਾਤ ਹੋਈ ਸੀ ਤੁਹਾਡੇ ਜਾਣ ਲੱਗੇ?
ਏਜੰਟ ਸੀਗੇ ਲੁਧਿਆਣੇ ਤੋਂ, ਉਹਨਾਂ ਨੇ ਮਤਲਬ ਕੀ ਕਿਹਾ ਸੀ ਕਿ ਕਿ ਵਧੀਆ ਹੋਊਗਾ ਤੇ ਸਾਰਾ ਕੁਝ। ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਝੂਠ ਬੋਲ ਕੇ ਉੱਥੇ ਫਸਾ।
ਪੈਸੇ ਵੀ ਲਏ ਸੀਗੇ ਤੁਹਾਡੇ ਕੋਲ?
ਹਾਂਜੀ।
ਕਿੰਨੇ ਪੈਸੇ?
ਮੇਰੇ ਕੋਲ ਅੱਸੀ ਹਜ਼ਾਰ ਰੁਪਏ ਲਿਆ ਗਿਆ ਉਹਨੇ।
ਉੱਥੇ ਹੁੰਦਾ ਕਿ ਉੱਥੇ ਜਾ ਕੇ ਵੇਚ ਦਿੱਤਾ ਜਾਂਦਾ ਹੈ ਲੜਕੀਆਂ ਨੂੰ?
ਹਾਂਜੀ, ਜਦੋਂ ਮੈਨੂੰ ਉਹਨਾਂ ਨੇ ਨਾ ਹਾਊਸਮੇਟ ਦੀ ਜੋਬ 'ਚ ਭੇਜ ਦਿੱਤਾ ਸੀ, ਫਿਰ ਮੈਨੂੰ ਕਹਿੰਦੇ ਸੀ ਤੁਹਾਨੂੰ ਕੋਈ ਨਾ ਮੈਂ ਢੂੰਡ ਕੇ ਰੱਖ ਦੇਵਾਂਗੇ ਕੰਮ ਤੇ ਤੁਸੀਂ ਨਾ ਮਤਲਬ ਕਿ ਹਾਊਸਮੇਟ 'ਚ ਹੀ ਚਲੇ ਜਾਓ ਹਲੇ। ਤੇ ਉਹਨਾਂ ਨੇ ਮੈਨੂੰ ਖੁਦ ਉਹਨਾਂ ਨੇ ਜਵਾਬ ਨੇ ਕਿਹਾ ਕਿ ਤੁਹਾਨੂੰ ਤੁਹਾਡੀ ਮੈਡਮ ਨੇ ਸਾਨੂੰ, ਏਜੰਟਾਂ ਨੇ ਸਾਨੂੰ ਵੇਚਿਆ ਆ ਗਾਹਾਂ। ਹਾਂਜੀ।
ਫਿਰ ਉਹ ਫਿਰ ਤੁਸੀਂ ਕੀ ਕਿਹਾ ਉਹਨਾਂ ਨੂੰ?
ਤੇ ਫਿਰ ਮੈਂ ਇਹਨਾਂ ਨਾਲ ਏਜੰਟ ਨੂੰ ਬੋਲਦੀ ਸੀ ਕਿ ਤੁਸੀਂ ਮੇਰੇ ਨਾਲ ਦਾ ਗਲਤ ਕੀਤਾ, ਤੁਸੀਂ ਮੈਨੂੰ ਵਾਪਸ ਮੰਗਵਾਓ। ਤੇ ਬਾਅਦ 'ਚੋਂ ਪੈਸੇ ਮੰਗ ਮੰਗ ਕਰਨ ਲੱਗ ਪਏ ਸੀਗੇ।
ਕਿੰਨੇ ਪੈਸੇ ਮੰਗਦੇ?
ਹਾਂਜੀ, ਤਿੰਨ ਲੱਖ, ਕਦੀ ਦੋ ਲੱਖ ਰੁਪਏ ਮੰਗਦੇ ਸੀਗੇ ਛੱਡਣ ਦਾ, ਨਹੀਂ ਤਾਂ ਫਿਰ ਮਾਰ ਕੇ ਸੁੱਟ ਦੇਵਾਂਗੇ ਇਹਨੂੰ। ਹਾਂਜੀ।
ਹੁਣ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਾਰਵਾਈ ਤੇ ਹੁਣ ਹੋਣੀ ਚਾਹੀਦੀ, ਪਰ ਉਹ ਉਹ ਏਜੰਟਾਂ ਦੀ ਸਪੋਰਟ ਵੀ ਹੈਗੀ ਆ, ਜਾਂ ਕਹਿੰਦੇ ਛੁਡਾਉਣ ਵਾਲੇ ਵੀ ਹੈਗੇ ਨੇ, ਤੇ ਜਿਹੜੇ ਏਜੰਟ ਆ ਨਾ, ਉਹਨਾਂ ਦੇ ਵੀ ਬਹੁਤ ਸਪੋਰਟਰ ਹੈਗੇ ਆ।
ਇਹ ਕੀ ਲੱਗਦਾ ਕਿ ਪੂਰਾ ਨੈਕਸਸ ਕੰਮ ਕਰ ਰਿਹਾ ਇਸ ਪਿੱਛੇ ਸਾਰੇ?
ਮੈਨੂੰ ਪੂਰਾ ਹੈਗਾ ਵਿੱਚ ਹੀ ਹੈ, ਸਾਰੀ ਮਿਲੀ ਮਿਲੀ ਭਗਤੀ ਹੈ ਮੈਨੂੰ ਲੱਗਦਾ ਇਹਨਾਂ ਦੀ ਤਾਂ। ਏਜੰਟ ਦਿਮਾਗ ਦੇ ਨਾਲ ਚੱਲਦਾ। ਪਹਿਲੀ ਗੱਲ ਤੇ ਇੱਥੇ ਜਿਹੜੀ ਬੇਰੋਜ਼ਗਾਰੀ, ਇੱਥੇ ਸਭ ਕੁਝ ਮਿਲੇ ਤਾਂ ਲੋੜ ਹੀ ਨਹੀਂ ਹੈਗੀ ਕੁੜੀਆਂ ਨੂੰ ਬਾਹਰ ਜਾਂ ਮੁੰਡਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਹੈਗੀ। ਇਹ ਤਾਂ ਥੋੜੀ ਆਪਣੀ ਸਰਕਾਰ ਨੂੰ ਵੀ ਚਾਹੀਦਾ ਨਾ ਤੇ ਬ- ਸਾਰਾ ਕੁਝ, ਜਿਹੜੇ ਇੰਨੇ ਐਜੂਕੇਟਡ ਬੱਚੇ ਬੈਠੇ ਹੋਏ ਆ, ਉਹਨਾਂ ਵਾਸਤੇ ਜੋਬ ਵੀ ਹੈ ਨਹੀਂ ਗੀ। ਤੇ ਇਦਾਂ ਹੀ ਗੱਲਾਂ ਕਰ ਕਰਕੇ ਬਸ ਆਪਣੇ ਸੋਹਣੇ ਭਵਿੱਖ ਵਾਸਤੇ ਬੱਚੇ ਬਾਹਰ ਜਾਂਦੇ ਨੇ। ਕਿਉਂ ਜਾ ਰਹੇ ਨੇ? ਇੱਥੇ ਸਰਕਾਰ ਨੂੰ ਵੀ ਥੋੜਾ ਚਾਹੀਦਾ ਸੀ ਨਾ ਕਿ ਇੱਥੇ ਕੰਮ ਦੇਖੋ ਜਾਂ ਕਿੱਦਾਂ ਨੇ। ਅਸੀਂ ਵੀ ਆਪਣੇ ਬੱਚਿਆਂ ਵਾਸਤੇ ਬਾਹਰ ਨਿਕਲ ਕਦਮ ਚੱਕਿਆ, ਸਾਨੂੰ ਨਹੀਂ ਪਤਾ ਸੀ ਅਸੀਂ ਫਸ ਜਾਵਾਂਗੇ।
ਹੁਣ ਵਾਪਸ ਆਏ ਹੋ, ਕਿਵੇਂ ਮਹਿਸੂਸ ਕਰ ਰਹੇ ਹੋ? ਘਰ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰ ਰਹੇ ਹੋ?
ਉੱਥੇ ਮੇਰੇ ਉਹਨਾਂ ਨੇ ਮੈਨੂੰ, ਜਿਹੜੀ ਮੇਰੀ ਏਜੰਟ ਸੀਗੀ, ਉਹਨੇ ਮੈਨੂੰ ਇਹ ਬੁਲਾਇਆ ਆਪਣੇ ਕੋਲ ਘਰੇਲੂ ਕੰਮ ਦੇ ਲਈ ਤੇ ਮੈਨੂੰ ਕਹਿੰਦੀ ਸੀਗੀ ਕਿ ਪੰਜਾਹ ਹਜ਼ਾਰ ਮੈਂ ਲਵਾਂਗੀ ਤੇਰੇ ਕੋਲੋਂ ਆਪਣੇ ਕੋਲ ਬੁਲਾਉਣ ਲਈ। ਤੇ ਉਹਨੇ ਮੈਨੂੰ ਇੱਕ ਮਹੀਨਾ ਆਪਣੇ ਕੋਲ ਰੱਖਿਆ ਤੇ ਬਾਅਦ ਵਿੱਚ ਜਦੋਂ ਮੇਰਾ ਵੀਜ਼ਾ ਖਤਮ ਹੋ ਗਿਆ ਤੇ ਉਹਨੇ ਦੂਸਰੇ ਘਰ ਦੇ ਵਿੱਚ ਮੈਨੂੰ ਸ਼ਿਫਟ ਕਰ ਦਿੱਤਾ। ਤੇ ਜਦੋਂ ਉਸ ਘਰ ਦੇ ਵਿੱਚ ਗਈ ਤੇ ਉਹਨਾਂ ਨੇ ਮੇਰੇ ਨਾਲ ਮਾਰ ਕਟਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਮੈਨੂੰ ਖਾਣਾ ਵੀ ਨਹੀਂ ਦਿੰਦੇ ਸੀ ਤੇ ਪਾਣੀ ਦੀ ਮੈਨੂੰ ਇਜਾਜ਼ਤ ਵੀ ਹੈ ਨਹੀਂ ਸੀਗੀ ਪੀਣ ਦੀ। ਤੇ ਮੈਂ ਟੂਟੀਆਂ ਦਾ ਗੰਦਾ ਪਾਣੀ ਪੀ ਕੇ ਆਪਣਾ ਢਿੱਡ ਭਰਦੀ ਸੀ। ਤੇ ਜਦੋਂ ਮੇਰੇ ਨਾਲ ਮਾਰ ਕਟਾਈ ਕਰਦੇ ਸੀ, ਗੰਦਾ ਪਾਣੀ ਪੀਂਦੀ ਸੀ ਤੇ ਉਹਦੇ ਨਾਲ ਮੇਰੀ ਤਬੀਅਤ ਜ਼ਿਆਦਾ ਖਰਾਬ ਹੋ ਗਈ।
ਤੇ ਮੈਂ ਆਪਣੀ ਏਜੰਟ ਨੂੰ ਏਜੰਟਨੀ ਨੂੰ ਕਿਹਾ ਕਿ ਮੈਨੂੰ ਇੰਡੀਆ ਭੇਜਿਆ ਜਾਵੇ, ਤੇ ਮੈਨੂੰ ਕਹਿੰਦੀ ਸੀਗੀ ਕਿ ਢਾਈ ਲੱਖ ਰੁਪਈਆ, ਤਿੰਨ ਲੱਖ ਰੁਪਈਆ ਆਪਣੇ ਘਰ ਦੇ ਤੋਂ ਮੰਗਵਾ ਤੇ ਇੰਡੀਆ ਜਾ। ਤੇ ਮੇਰੇ ਘਰ ਦੇ ਕੋਲ ਇੰਨੇ ਪੈਸੇ ਹੈ ਨਹੀਂ ਸੀਗੇ ਕਿ ਮੇਰੇ ਘਰ ਦੇ ਇੰਨੇ ਪੈਸੇ ਭਰਨ ਸਕਣ, ਤੇ ਇਸ ਕਰਕੇ ਫਿਰ ਬਾਬਾ ਜੀ ਨੇ ਸਾਡੀ ਹੈਲਪ ਕੀਤੀ ਇੱਧਰ ਆਉਣ ਵਿੱਚ।
ਅਹ ਕਦੋਂ ਗਏ ਸੀ, ਕਿਹੜੇ ਮੁਲਕ ਗਏ ਸੀ?
ਮੈਂ ਇਰਾਕ ਦੇ ਵਿੱਚ ਗਈ ਸੀਗੀ ਤੇ ਅਪ੍ਰੈਲ ਦੇ ਵਿੱਚ ਗਈ ਸੀ, ਚੌਦਾਂ ਅਪ੍ਰੈਲ ਨੂੰ, ਪੰਦਰਾਂ।
ਕੀ ਕਿਹਾ ਗਿਆ ਸੀ, ਕਿਹੜਾ ਕੰਮ ਦਵਾਉਣਾ ਹੈ, ਕਿੰਨੀ ਤਨਖਾਹ ਦੇਣੀ, ਕਿੰਨੇ ਪੈਸੇ ਲੱਗਣਗੇ, ਕੀ ਹੋਊਗਾ?
ਮੈਨੂੰ ਕਹਿੰਦੇ ਸੀ ਪੱਚੀ ਹਜ਼ਾਰ ਰੁਪਇਆ ਤਨਖਾਹ ਆ ਤੇ ਘਰ ਦਾ ਹੀ ਕੰਮ ਆ। ਮੈਨੂੰ ਨਹੀਂ ਪਤਾ ਸੀ ਕਿ ਉਹ ਘਰ ਦੇ ਵਿੱਚ ਜਿਹੜੇ ਘਰ ਦੇ ਇੰਨੇ ਉਹ ਮਤਲਬ ਮਾਰ ਕਟਾਈ ਕਰਦੇ, ਕੁੱਟਦੇ ਆ, ਜੇ ਮਤਲਬ ਤਬੀਅਤ ਖਰਾਬ ਹੋ ਜਾਂਦੀ ਆ ਤੇ ਉਹ ਇਲਾਜ ਨਹੀਂ ਕਰਵਾਉਂਦੇ ਹੈਗੇ।
ਅਹ ਕੀ ਤੁਹਾਨੂੰ ਵੇਚ ਦਿੱਤਾ ਜਾਂਦਾ ਉੱਥੇ, ਕੀ ਹੁੰਦਾ ਕੀ ਆਪਸ?
ਪਹਿਲਾਂ ਕੰਪਨੀ ਵਾਲੇ ਕੰਪਨੀ ਵਾਲਿਆਂ ਦੇ ਥਰੂ ਮੰਗਵਾਉਂਦੀਆਂ ਇਹ ਕੁੜੀਆਂ, ਏਜੰਟਣੀਆਂ ਜਿਹੜੀਆਂ ਹੁੰਦੀਆਂ, ਤੇ ਗਾਂਹ ਉਹ ਕੰਪਨੀ ਵਾਲਿਆਂ ਤੋਂ ਪੈਸੇ ਲੈਂਦੇ ਦੋ ਦੋ ਹਜ਼ਾਰ ਡਾਲਰ, ਉਹਨਾਂ ਤੋਂ ਪੈਸੇ ਲਏ ਜਾਂਦੇ ਆ। ਤੇ ਫਿਰ ਗਾਂਹ ਮਤਲਬ ਜਿਹੜਾ ਪੰਜਾਹ ਹਜ਼ਾਰ ਲੈਂਦੇ ਉਹ ਆਪਸ ਦੇ ਵਿੱਚ ਇਹ ਵੰਡਦੇ ਪਏ ਆ।
ਤੇ ਤੁਹਾਨੂੰ ਵੇਚ ਦਿੰਦੇ ਆ?
ਹਾਂਜੀ, ਗਾਂਹ ਫਿਰ ਘਰਾਂ ਵਾਲਿਆਂ ਤੋਂ ਵੀ ਪੈਸੇ ਲੈਂਦੇ ਜਿਸ ਘਰ ਦੇ ਵਿੱਚ ਭੇਜਿਆ ਜਾਂਦਾ ਹੈ।
ਜਿਹਨਾਂ ਨੇ ਅਹ ਜਿਹੜੇ ਤੋਂ ਕਦੇ ਪੁੱਛਿਆ ਨਹੀਂ ਉਹਨਾਂ ਨੂੰ, ਕੋਈ ਸ਼ਿਕਾਇਤ ਕਰਨ ਦੀ ਉੱਥੇ ਕੋਸ਼ਿਸ਼ ਨਹੀਂ ਕੀਤੀ ਕਿ ਸਾਡੇ ਨਾਲ ਕੁੱਟਮਾਰ ਕਿਉਂ ਕਰ ਰਹੇ ਹੋ?
ਉਹ ਮੈਨੂੰ ਕਹਿੰਦੇ ਸੀਗੇ ਕਿ ਤੂੰ ਆਪਣਾ ਐਗਰੀਮੈਂਟ ਪੂਰਾ ਕਰ ਤੇ ਫਿਰ ਬਾਅਦ ਵਿੱਚ ਭਾਵੇਂ ਤੂੰ ਸਾਲ ਬਾਅਦ ਚੱਲ ਜੀ, ਦੋ ਸਾਲਾਂ ਬਾਅਦ ਚੱਲ ਜੀ, ਉਹ ਤੇਰੀ ਮਰਜ਼ੀ ਆ। ਕਹਿੰਦੀ ਤੂੰ ਆਪਣਾ ਜਿਹੜਾ ਆ ਵੀਜ਼ਾ ਪੂਰਾ ਕਰ, ਜਿਹੜਾ ਤੈਨੂੰ ਤੇਰਾ ਇਹਨਾਂ ਨੇ ਗਾਂਹ ਲਗਵਾਇਆ ਹੋਇਆ ਸਾਲ ਦਾ। ਤੇ ਜੇ ਮੈਂ ਘਰਦਿਆਂ ਨਾਲ ਉਹ ਗੱਲ ਕਹਿੰਦੀ ਸੀਗੀ ਤੇ ਉਹ ਫਿਰ ਮੈਨੂੰ ਕਹਿੰਦੇ ਸੀ ਗਾਮੇ ਦੇ ਪੈਸੇ ਭਰ, ਢਾਈ ਤਿੰਨ ਲੱਖ ਰੁਪਈਆ, ਤੇ ਜਦ ਕਿ ਇੰਨੇ ਪੈਸੇ ਨਹੀਂ ਸੀਗੇ।
ਹੁਣ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰਦੇ?
ਹਾਂਜੀ, ਵਧੀਆ, ਆਪਣੇ ਘਰ ਵਿੱਚ ਹੀ ਖੁਸ਼ ਆ, ਵਧੀਆ ਠੀਕ ਠਾਕ ਆ ਹੱਲੇ ਵੀ, ਪਰ ਮੇਰੇ ਦਿਮਾਗ ਤੇ ਉਹ ਜਿਹੜੀਆਂ ਚੀਜ਼ਾਂ ਨਹੀਂ ਨਿਕਲ ਰਹੀਆਂ ਹੈਗੀਆਂ, ਡਿਪਰੈਸ਼ਨ ਬਹੁਤ ਜ਼ਿਆਦਾ ਪਿਆ ਹੋਇਆ ਆ। ਇਸ ਕਰਕੇ ਮੇਰੇ ਦਿਲ ਤੇ ਵੀ ਜਿਹੜਾ ਆ ਉਹ ਅਸਰ ਪਿਆ ਹੋਇਆ, ਦਰਦ ਕਰਦਾ ਰਹਿੰਦਾ ਚੌਵੀ ਘੰਟੇ ਤੇ ਸਿਰ 'ਚ ਵੀ ਦਰਦਾਂ ਹੁੰਦੀਆਂ ਰਹਿੰਦੀਆਂ ਆ।
ਤੁਸੀਂ ਹੋਰ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਗੱਲ ਕਹਿੰਦੀ ਆ ਕਿ ਜਿਹੜਾ ਫੋਰਨ ਕੰਟਰੀਆਂ ਦੇ ਵਿੱਚ ਇਹ ਜਾਂਦੀਆਂ, ਲਾਲਚ ਦਿੰਦੇ ਪਏ ਲੋਕੀ ਕਿ ਤੁਹਾਨੂੰ ਇੰਨੇ ਪੈਸੇ ਦਿੱਤੇ ਜਾਣਗੇ, ਵੀ ਇਸ ਕਰਕੇ ਤੁਸੀਂ ਨਾ ਜਾਓ ਬਾਹਰ, ਆਪਣੇ ਆਪ ਨੂੰ ਬਚਾਓ। ਜਿਹੜਾ ਵੀ ਆ ਕੰਮ ਤੁਸੀਂ ਘੱਟ ਖਾ ਲਓ ਰੋਟੀ ਤੇ ਆਪਣੇ ਇੰਡੀਆ ਵਿੱਚ ਹੀ ਰਹੋ ਤੇ ਇੱਥੇ ਕੰਮ ਰਹਿ ਕੇ ਕਰੋ, ਬਾਹਰ ਨਾ ਜਾਓ।
ਦੇਸ਼ ਗਏ ਸੀ ਤੇ ਕੀ ਸੋਚ ਕੇ ਗਏ ਸੀ?
ਅਸੀਂ ਇਹ ਸੋਚ ਕੇ ਗਏ ਸੀ ਕਿ ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਬੇਬੀ ਕੇਅਰ ਕਰਨੀ ਹੈ, ਜਾ ਕੇ ਬੱਚੇ ਸੰਭਾਲਣੇ ਆ। ਤੇ ਜਦੋਂ ਅਸੀਂ ਅੰਦਰ ਐਂ- ਗਏ ਆ, ਉੱਥੇ ਜਾ ਕੇ ਸਾਨੂੰ ਉਹਨਾਂ ਨੇ ਪਾਸਪੋਰਟ ਵੀ ਖੋਹ ਲਿਆ, ਫੋਨ ਵੀ ਖੋਹ ਲਿਆ, ਸਾਨੂੰ ਲੋਕ ਲਾ ਦਿੱਤਾ। ਫਿਰ ਦੋ ਦਿਨ ਦੇ ਬਾਅਦ ਸਾਨੂੰ ਨੀਚੇ ਲੈ ਕੇ ਗਏ। ਫਿਰ ਉੱਥੇ ਸਾਨੂੰ ਖੜੇ ਕਰਕੇ ਸਾਡੀ ਵੀਡੀਓ ਫੋਟੋ ਬਣਾਈਆਂ ਗਈਆਂ ਕਿ ਤੁਹਾਨੂੰ ਕੰਮ ਤੇ ਭੇਜਣਾ ਆ। ਉੱਥੇ ਕੋਈ ਲੇਡੀਜ਼ ਨਹੀਂ ਆਉਂਦੀ, ਬੰਦੇ ਹੀ ਆਉਂਦੇ ਆ। ਬੰਦੇ ਆਉਂਦੇ ਲੈਣ ਕੁੜੀਆਂ ਨੂੰ। ਫਿਰ ਉਹ ਜਦੋਂ ਕੁੜੀਆਂ ਕੰਮ ਤੇ ਜਾਂਦੀਆਂ, ਉਹਨਾਂ ਦੇ ਨਾਲ ਗਲਤੀ ਕਰਦੇ ਆ, ਉਹ ਦੂਸਰੇ ਦਿਨ ਜਾਂ ਤੀਸਰੇ ਦਿਨ ਵਾਪਸ ਆ ਕੇ ਤੇ ਫਿਰ ਰੋਂਦੀਆਂ ਬਹੁਤ ਆ, ਕੋਈ ਕੁੜੀਆਂ ਦਾ ਕੰਮ ਨਹੀਂ ਆ। ਇਹ ਰਿਕੁਐਸਟ ਆ ਕਿ ਕੁੜੀਆਂ ਓਮਾਨ ਦੇ ਵਿੱਚ ਨਾ ਜਾਣ।
ਤੁਸੀਂ ਕਿੱਥੇ ਗਏ ਸੀ?
ਅਸੀਂ ਓਮਾਨ ਗਏ ਸੀ। ਸਾਨੂੰ ਭੇਜਿਆ ਹੀ ਮਾਸਕਟ ਬੋਲਦੇ, ਕਹਿੰਦੇ ਸੀ ਬੇਬੀ ਕੇਅਰ ਕਰਨੀ ਆ, ਤਾਂ ਸਾਨੂੰ ਅੱਗੇ ਲੈ ਜਾ ਕੇ ਸਾਨੂੰ ਇੱਕ ਰੂਮ 'ਚ ਤਾੜ ਦਿੱਤਾ ਬਾਰਡਰ ਲਾਗੇ।
ਕੌਣ ਕੌਣ ਗਿਆ ਸੀ ਤੁਹਾਡੇ ਨਾਲ?
ਮੇਰੇ ਮੈਂ ਸੀ, ਮੇਰੇ ਵੱਡੇ ਸਿਸਟਰ ਸੀਗੇ।
ਹਮ, ਕਿਹੜੇ ਮਹੀਨੇ ਗਏ ਸੀ?
ਹਾਂਜੀ। ਅਸੀਂ ਆਹੀ ਮਹੀਨੇ ਗਏ ਸੀਗੇ, ਸੋਲਾਂ ਤਰੀਕ ਨੂੰ ਗਏ ਸੀਗੇ।
ਕਿੰਦੇ ਕਹਿਣ ਤੇ ਗਏ ਸੀ?
ਅੱਛਾ ਜੀ।
ਕੋਈ ਏਜੰਟ ਸੀ ਜਾਂ
ਹਾਂਜੀ, ਸਰਬਜੀਤ ਕੌਰ ਸਾਡੇ ਜਿੱਦਾਂ ਸਾਡੇ ਪਿੰਡ ਤੋਂ ਹੀ ਕੋਈ ਕੁੜੀ ਸੀਗੀ, ਉਹਦੀ ਗਾਂਹ ਫਰੈਂਡ ਸੀ, ਉਹ ਕਹਿੰਦੀ ਇਹ ਵਧੀਆ ਕੰਮ ਤੇ ਲਵਾਉਂਦੀ, ਕਹਿ ਕੇ ਸਾਨੂੰ ਕੁਛ ਹੋਰ ਉੱਥੇ ਹੁੰਦਾ, ਕੁੜੀਆਂ ਨਾਲ ਕੁਛ ਹੋਰ ਆ, ਗਲਤ ਕਰਦੇ ਕੁੜੀਆਂ ਨਾਲ।
ਕਿਹੜੇ ਵੀਜ਼ੇ ਲੈ ਕੇ ਗਏ ਤੁਹਾਨੂੰ?
ਇੱਕ ਮਹੀਨੇ ਦਾ ਟੂਰਿਸਟ ਵੀਜ਼ੇ ਤੇ।
ਨਹੀਂ, ਜਦੋਂ ਬੇਬੀ ਕੇਅਰ ਦੀ ਗੱਲ ਹੋਈ, ਤੁਸੀਂ ਇਹ ਨਹੀਂ ਕਿਹਾ ਕਿ ਸਾਨੂੰ ਵਰਕ ਪਰਮਿਟ ਦਵਾਓ ਉੱਥੇ ਦਾ?
ਟੂਰਿਸਟ ਵੀਜ਼ੇ?
ਨਹੀਂ, ਅਸੀਂ ਤੇ ਕੋਈ ਗੱਲ ਨਹੀਂ ਹੋਈ ਸੀ, ਉਹ ਕਹਿੰਦੇ।
ਅੱਛਾ ਭਾਜੀ, ਅਹ ਕਿੰਨੀਆਂ ਲੜਕੀਆਂ ਜਿਹੜੀਆਂ ਨੇ ਕਿੱਥੇ ਕਿੱਥੇ ਫਸੀਆਂ ਸੀ ਤੇ ਕਿੰਨੀਆਂ ਲੜਕੀਆਂ ਦੀ ਹੁਣ ਵਤਨ ਵਾਪਸੀ ਤੁਹਾਡੇ ਰਾਹੀਂ ਸੰਭਵ ਹੋ?
ਉਹਨਾਂ ਬੜੀ ਦੁੱਖ ਦੀ ਗੱਲ ਆ ਕਿ ਲਗਾਤਾਰ ਅ, ਅਰਬ ਮੁਲਕਾਂ ਦੇ ਵਿੱਚ ਇਹ ਲੜਕੀਆਂ ਜਾ ਕੇ ਜਦੋਂ ਫਸ ਜਾਂਦੀਆਂ, ਉਦੋਂ ਇੱਥੇ ਇਹਨਾਂ ਦੇ ਪੇਰੈਂਟਸ ਆਉਂਦੇ ਆ ਤੇ ਜਿਨ੍ਹਾਂ ਦੇ ਕਰਕੇ, ਇਹਨਾਂ ਦੀ ਪੈਰਵੀ ਕਰਕੇ ਹੁਣ ਤੱਕ ਸੌ ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ। ਅੱਜ ਜਿਹੜੀਆਂ ਹੈਗੀਆਂ ਅ, ਤਿੰਨ ਲੜਕੀਆਂ ਇੱਥੇ ਆਈਆਂ ਤੇ ਅ, ਨੌ ਲੜਕੀਆਂ ਕੁੱਲ ਜਿਹੜੀਆਂ ਹੈਗੀਆਂ ਹਫਤੇ ਦੇ ਵਿੱਚ ਅ, ਵਾਪਸ ਆਈਆਂ, ਜਿਹਦੇ ਵਿੱਚ ਅ, ਇੱਕ ਇ- ਇਰਾਕ ਤੋਂ ਆ, ਇੱਕ ਕਤਰ ਤੋਂ ਆ ਤੇ ਸੱਤ ਮਾਸਕਟ ਤੋਂ ਆਈਆਂ। ਸੋ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਮੋਗਾ, ਫਿਰੋਜ਼ਪੁਰ, ਜਲੰਧਰ ਅ, ਤੇ ਕਪੂਰਥਲਾ ਜ਼ਿਲ੍ਹਿਆਂ ਤੋਂ ਇਹ ਸਾਰੀਆਂ ਲੜਕੀਆਂ। ਹੁੰਦਾ ਕੀ ਹੈ ਕਿ ਅ, ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੇ ਅ, ਦੇ ਨਾਲ ਸੰਪਰਕ ਕਰਕੇ ਜਿਹੜੇ ਕੁਝ ਏਜੰਟ ਟਾਈਪ ਜਿਹੜੀ ਹੈ ਲੜਕੀਆਂ ਤੇ ਉਹ ਅ, ਇਹਨਾਂ ਨੂੰ ਅ, ਜਿਹੜਾ ਹੈ ਅ, ਝਾਂਸਾ ਦੇ ਕੇ ਵੀ ਤੁਹਾਨੂੰ ਉੱਥੇ ਚਾਲੀ ਹਜ਼ਾਰ, ਪੰਜਾਹ ਹਜ਼ਾਰ ਰੁਪਏ ਤਨਖਾਹ ਮਿਲੂਗੀ, ਤੁਸੀਂ ਉੱਥੇ ਅ, ਜਾ ਕੇ ਅ, ਜਿਹੜਾ ਹੈ ਅ, ਦਫ਼ਤਰ ਦਾ ਕੰਮ ਕਰਨਾ ਜਾਂ ਕੋਈ ਹੋਰ ਇਹੋ ਜਿਹੇ ਝਾਂਸਾ ਦੇ ਦਿੰਦੇ ਆ ਤੇ ਉੱਥੇ ਜਾ ਇਹ ਟੂਰਿਸਟ ਵੀਜ਼ਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਗਾਂਹ ਇਹਨਾਂ ਨੂੰ ਵੇਚ ਦਿੰਦੇ ਆ। ਤੇ ਹੁਣ ਇਹਨਾਂ ਦੇ ਜਿਹੜੀ ਹੈਗੀ ਆ, ਜਿੰਨੀਆਂ ਵੀ ਲੜਕੀਆਂ ਆਈਆਂ ਕਿ ਉੱਥੇ ਉਹਨਾਂ ਨੂੰ ਅਹ, ਕਮਰਿਆਂ ਦੇ ਅੰਦਰ ਅਹ, ਜਿਹੜਾ ਹੈ ਕੈਦ ਕਰ ਲੈਂਦੇ ਆ, ਬਾਹਰ ਨਹੀਂ ਨਿਕਲਣ ਦਿੰਦੇ, ਗੱਲ ਨਹੀਂ ਕਰਾਉਂਦੇ। ਜੇ ਅਹ, ਕੰਮ ਤੇ ਵੀ ਕੋਈ ਜਾਂਦੇ ਆ ਤੇ ਉਹ ਕੰਮ ਵਾਲੇ ਉਹਨਾਂ ਨਾਲ ਮਿਸਬਿਹੇਵ ਕਰਦੇ ਆ। ਸੋ ਇੱਥੋਂ ਤਾਂ ਅਹ, ਝਾਂਸਾ ਦੇ ਕੇ ਚਲੇ ਜਾਂਦੇ ਆ, ਪਰ ਉੱਥੇ ਜਦੋਂ ਪਤਾ ਲੱਗਦਾ, ਉੱਥੇ ਲੜਕੀਆਂ ਹੋਰ ਵੀ ਜਿਹੜੀਆਂ ਹੈਗੀਆਂ ਉਹਨਾਂ ਦੱਸਦੇ ਆ ਤੇ ਫਿਰ ਜਿਹੜਾ ਹੈਗਾ ਮਾਂ-ਬਾਪ ਹੋਰ ਚਿੰਤਾ ਦੇ ਵਿੱਚ ਚਲੇ ਜਾਂਦਾ। ਸੋ ਅਹ, ਅਸੀਂ ਕੋਸ਼ਿਸ਼ ਕਰਦੇ ਆਏ ਹਾਂ ਕਿ ਜਿੰਨੀਆਂ ਕਿ ਸਾਡੇ ਕੋਲ ਕੰਪਲੇਂਟਾਂ ਆਉਂਦੀਆਂ ਤੇ ਅਸੀਂ ਅਹ, ਧੰਨਵਾਦ ਕਰਦੇ ਹਾਂ ਇੰਡੀਅਨ ਐਮਬੈਸੀ ਦਾ, ਜਿਹੜੇ ਲਗਾਤਾਰ ਇਹਨਾਂ ਅਹ, ਲੜਕੀਆਂ ਨੂੰ ਵਾਪਸ ਲਿਆ ਰਹੇ ਆ। ਸੋ ਇਹ ਬੜੀ ਦੁੱਖ ਦੀ ਗੱਲ ਹੈ, ਅਸੀਂ ਇੱਥੇ ਅਹ, ਅਹ, ਕੰਪਲੇਂਟਾਂ ਵੀ ਇਹਨਾਂ ਕੋਲ ਕਰਾਉਂਦੇ ਆ, ਪਰ ਇਹਨਾਂ ਏਜੰਟਾਂ ਦੀ ਫੜ ਫੜਾਈ ਨਹੀਂ ਹੋ ਰਹੀ। ਜੇਕਰ ਇਹਨਾਂ ਅਹ, ਏਜੰਟਾਂ ਨੂੰ ਫੜਿਆ ਜਾਵੇ ਤੇ ਇਹ ਧੰਦਾ ਰੁਕ ਸਕਦਾ। ਸੋ ਅਹ, ਜਿਹੜਾ ਹੈ ਸਗੋਂ ਜਿਹੜਾ ਫਸ ਜਾਂਦਾ ਉਹਨੂੰ ਫੇਰ ਘਰਦਿਆਂ ਨੂੰ ਮਜਬੂਰ ਕਰਦੇ ਆ ਵੀ ਸਾਨੂੰ ਪੈਸੇ ਦਿਓ, ਤੇ ਜਿਹੜੇ ਅਹ, ਉਹ ਉਹਨਾਂ ਕੋਲ ਪੈਸੇ ਵੀ ਫਿਰ ਵੀ ਦੁਬਾਰਾ ਲੈ ਲੈਂਦੇ ਆ। ਪਹਿਲਾਂ ਤਾਂ ਬੱਚੇ ਬਾਹਰ ਪੀੜਤ ਆ, ਫਿਰ ਘਰਦਿਆਂ ਕੋਲ ਵੀ ਪੈਸੇ ਲੈ ਲੈਂਦੇ ਆ। ਸੋ ਜਿਹੜੇ ਸਾਡੇ ਕੋਲ ਆਉਂਦੇ ਆ ਮਾਂ-ਬਾਪ, ਅਸੀਂ ਉਹਨਾਂ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਪੈਸਾ ਕਿਸੇ ਨੂੰ ਨਹੀਂ ਦੇਣਾ ਤੇ ਜੇ ਮੰਗਣ ਵੀ ਤੇ ਜਿਹੜੇ ਹੈਗੇ ਆ ਸਾਡੇ ਨਾਲ ਸੰਪਰਕ ਕਰੋ ਤੇ ਇਹਨਾਂ ਦੇ ਉੱਤੇ ਪੁਲਿਸ ਨੂੰ ਦਰਖਾਸਤ ਵੀ ਦਿਓ। ਪਰ ਉਹ ਦਰਖਾਸਤ ਦੇਣ ਦੇ ਬਾਵਜੂਦ ਵੀ ਜਿਹੜੇ ਹੈਗੇ ਆ ਰਲ ਮਿਲ ਜਾਂਦੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਸੇ ਕਰਕੇ ਜਿਹੜਾ ਧੰਦਾ ਜਿਹੜਾ ਰੁਕ ਨਹੀਂ ਰਿਹਾ। ਬੜੀ ਦੁੱਖ ਦੀ ਗੱਲ ਆ ਕਿ ਜਿਹੜਾ ਜਿਹੜੀ ਹੈਗੀ ਹੈ ਤਸਕਰੀ ਦੇ ਹੋ ਰਹੀ ਹੈ ਨਾ, ਮਨੁੱਖੀ ਤਸਕਰੀ ਦਾ ਕੇਸ ਇਹਨਾਂ ਤੇ ਬਣਦਾ, ਪਰ ਅਫਸੋਸ ਆ ਕਿ ਇਹਨਾਂ ਤੇ ਕੋਈ ਕਾਰਵਾਈ ਵੀ ਨਹੀਂ ਹੋ ਰਹੀ।
ਬਾਬਾ ਜੀ, ਤੁਸੀਂ ਸਰਕਾਰ ਦਾ ਹਿੱਸਾ ਹੋ, ਤੇ ਕਿਉਂ ਕਾਰਵਾਈ ਕਿਉਂ ਇੰਨੀ ਢਿੱਲੀ, ਕਿ ਕੀ ਸਮਝਦੇ ਹੋ?
ਨਹੀਂ, ਅਸੀਂ ਤਾਂ ਜਿੰਨੇ ਵੀ ਆਉਂਦੇ ਸਾਰਿਆਂ ਨੂੰ ਦੱਸਿਆ, ਡੀਜੀਪੀ ਸਾਹਿਬ ਨੂੰ ਆਪ ਮਿਲ ਕੇ ਆਏ ਆ। ਤੇ ਕਈ ਵਾਰ ਇਹ ਵੀ ਹੁੰਦਾ ਕਿ ਜਦੋਂ ਫਸੇ ਹੋਏ ਆ ਉਦੋਂ ਦਰਖਾਸਤ ਦੇ ਦਿੰਦੇ ਆ, ਜਦੋਂ ਬਾਅਦ ਵਿੱਚ ਬਿਆਨ ਲੈਣ ਜਾਂਦੇ ਆ ਕਈ ਵਾਰ ਕਹਿੰਦੇ ਵੀ ਅਸੀਂ ਵਾਪਸ ਆ ਗਏ ਆ, ਹੁਣ ਅਸੀਂ ਕੀ ਕਰਨਾ, ਉਹ ਬਿਆਨ ਵੀ ਨਹੀਂ ਦਿੰਦੇ, ਕਿਉਂਕਿ ਦੋਵਾਂ ਪਾਸਿਆਂ ਦੇ ਵਿੱਚ ਨੁਕਸ ਆ। ਜੇ ਉਹਨਾਂ ਦੇ ਪੂਰੀ ਇਹਨਾਂ ਦੇ ਉੱਤੇ ਕੇਸ ਦਰਜ ਹੋਣ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਵੇ, ਅਸੀਂ ਕਹਿੰਦੇ ਕਿ ਇਹ ਗਾਂਹ ਹੀ ਰੁਕ ਜਾਣ, ਕਿਉਂਕਿ ਪਹਿਲੇ ਤੇ ਜਿਹੜੇ ਫਸੇ ਆ, ਪਰ ਇਹ ਸਾਰਾ ਕੁਝ ਹੋ ਨਹੀਂ ਰਿਹਾ। ਅਸੀਂ ਇਹਦੀ ਕੋਸ਼ਿਸ਼ ਕਰ ਰਹੇ ਹਾਂ, ਹੁਣ ਵੀ ਅਸੀਂ ਜਿਹੜਾ ਹੈਗਾ ਐਸਐਸਪੀ ਨਾਲ ਗੱਲ ਕਰ ਰਹੇ ਹਾਂ ਕਿ ਜਿਹੜੇ ਜਿਹਨੇ ਇਹਨਾਂ ਐਪਲੀਕੇਸ਼ਨਾਂ ਦਿੱਤੀਆਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵੀ ਏਜੰਟ ਬੀਬੀਆਂ ਹੈਗੀਆਂ ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ।
ਕਾਰਨ ਕੀ ਸਮਝਦੇ ਹੋ ਕਿ ਸਿਲਸਿਲਾ ਰੁਕ ਕਿਉਂ ਨਹੀਂ ਰਿਹਾ ਬਾਬਾ ਜੀ ਸਾਰਾ?
ਰੁਕ ਇਸ ਕਰਕੇ ਨਹੀਂ ਕਿ ਇਹਨਾਂ ਦਾ ਗਰੋਹ ਬਣੇ ਹੋਇਆ ਤੇ ਉੱਥੇ ਉਧਰ ਵੀ ਜਿਹੜੇ ਹੈਗੇ ਆ ਮੇਨ ਏਜੰਟ ਜਿਹੜੇ ਉਹ ਬਾਹਰ ਆ, ਤੇ ਇੱਥੇ ਥੋੜਾ ਬਹੁਤਾ ਲਾਲਚ ਦੇ ਕੇ ਪਿੰਡਾਂ ਦੇ ਵਿੱਚ ਇਹ ਟਾਰਗੇਟ ਕਰਦੇ ਆ ਗਰੀਬ ਪਰਿਵਾਰਾਂ ਨੂੰ, ਜਿਹਨਾਂ ਦਾ ਦੇਖ ਲਿਆ ਵੀ ਇਹ ਪਿੱਛੋਂ ਮੁੜ ਕੇ ਇਹਨਾਂ ਦੀ ਜਿਹੜੀ ਹੈਗੀ ਆ ਪੈਰਵਾਈ ਨਾ ਕਰ ਸਕਣ।
ਕਾਰਨ?
ਉਹੋ ਜਿਹੇ ਪਰਿਵਾਰ ਆ, ਅਸੀਂ ਨਹੀਂ ਦੇਖਿਆ ਕੋਈ ਵੀ ਜਿੰਨੀਆਂ ਵੀ ਲੜਕੀਆਂ ਆਈਆਂ ਕੋਈ ਚੰਗੇ ਪਰਿਵਾਰ ਦੇ ਵਿੱਚੋਂ ਜਾਂ ਦੇ ਵਿੱਚੋਂ ਕੋਈ ਲੜਕੀ ਹੋਵੇ, ਸਾਰੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ। ਤੇ ਉਹਨਾਂ ਨੂੰ ਗਰੀਬ ਕਈ ਵਾਰ ਝਾਂਸੇ ਚ ਆ ਜਾਂਦਾ ਵੀ ਉੱਥੇ ਚਾਲੀ ਹਜ਼ਾਰ ਮਹੀਨੇ ਦਾ ਆਈ ਜਾਊਗਾ, ਸਾਡਾ ਘਰ ਪਰਿਵਾਰ ਚੱਲੂਗਾ, ਸਾਡੇ ਘਰ ਪੈ ਜਾਊਗਾ, ਬੱਚੇ ਪੜ੍ਹ ਲੈਣਗੇ। ਜਾਂਦੇ ਤਾਂ ਹੈ ਚੰਗੇ ਵਾਸਤੇ, ਪਰ ਹੋ ਮੋਹਰੇ ਹੋ ਠੱਗੀ ਹੋ ਜਾਂਦੀ ਹੈ ਤੇ ਟੂਰਿਸਟ ਵੀਜ਼ੇ ਦੇ ਉੱਤੇ ਲੈ ਜਾਂਦੇ ਆ, ਕਿਉਂਕਿ ਸਾਰਾ ਦੁਬਈ ਦਾ ਵੀ ਲੱਗਦਾ ਇਹਨਾਂ ਮੁਲਕਾਂ ਦਾ, ਤੇ ਉੱਥੇ ਲਿਜਾ ਕੇ ਇਹਨਾਂ ਦੀ ਜਿਹੜੀ ਹੈਗੀ ਆ ਮੁਖੀ ਮਨੁੱਖੀ ਸਮਗਲਿੰਗ ਇਹਨਾਂ ਦੀ ਕੀਤੀ ਜਾਂਦੀ ਹੈ।
ਬਾਬਾ ਜੀ, ਹੁਣ ਤੱਕ ਕਿੰਨੀਆਂ ਕੁੜੀਆਂ ਦੀ ਵਾਪਸੀ ਹੋਈ ਜਿਹੜੀ?
ਸੌ ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ। ਨੌ ਤਾਂ ਇਸੇ ਹਫਤੇ ਦੇ ਵਿੱਚ ਵਾਪਸ ਆਈਆਂ, ਜਿਨ੍ਹਾਂ ਵਿੱਚ ਇੱਕ ਇਰਾਕ ਤੋਂ, ਇੱਕ ਕਤਰ ਤੋਂ ਤੇ ਸੱਤ ਮਸਕਟ ਤੋਂ ਵਾਪਸ ਆਈਆਂ।